ਭਰਾ ਇਹ ਕਹਿੰਦੇ ਓਮ ਕੜਿਆਣੇ ਵਾਲੇ ਦਾ ਪੰਜ ਸੌ ਯੂਰੋ ਦੇ ਨਾਲ ਵਿਸ਼ੇਸ਼ ਤੌਰ ਦੇ ਉੱਪਰ ਵੱਡਾ ਸਨਮਾਨ ਜਿਹੜਾ ਕੀਤਾ ਜਾ ਰਿਹਾ ਦੋਆਬਾ ਸਪੋਰਟਸ ਕਲੱਬ ਫਰਾਂਸ ਦੇ ਵੱਲੋਂ, ਕਿ ਸਾਰਾ ਘਰ ਫੋਲੇ ਜਿੱਥੋਂ ਨਾ ਰੁਪਈਆ ਨਿਕਲੇ ਨਹੀਂ, ਅਸੀਂ ਇਹੋ ਜਿਹੇ ਘਰਾਂ ਦੇ ਵਿੱਚ ਉੱਠੇ ਹੋਏ ਆ। ਬਹੁਤ ਸਧਾਰਨ ਜਿਹੇ ਪਰਿਵਾਰ ਦੇ ਵਿੱਚ ਉੱਠ ਕੇ ਭਰਾ ਨੇ ਦੁਨੀਆ ਦੇ ਉੱਪਰ ਜਿਹੜਾ ਨਾਮ ਕਮਾਇਆ। ਰਾਮ ਜੀ ਬੇਨਤੀ ਹੈ, ਲੱਖਾ ਜੀ, ਚੰਦੀ ਜੀ ਆਜੋ, ਤੁਸੀਂ ਤਾਂ ਆਜੋ ਨਾਲ, ਆਜੋ ਮੇਰਾ ਭਰਾ ਬਣ ਕੇ, ਕੋਈ ਗੱਲ ਨਹੀਂ, ਖੜੋ ਯਾਰ ਨਾਲ। ਹਾਂਜੀ ਦੀਪਾ ਵੀਰ ਕਿੱਥੇ ਆ? ਦੀਪਾ ਲਸਾੜਾ ਜੀ ਵੀ ਆ ਜਾਵੇ। ਆਓ ਖੜਾ ਦੀਪਾ ਤਾਂ ਸਾਹਮਣੇ, ਪੀਲੀ ਟੀ-ਸ਼ਰਟ ਪੈਂਦੀ ਨਹੀਂ ਅੱਖਾਂ 'ਚ ਤੇਰੇ ਬਾਈ। ਹਾਂ, ਬਹੁਤ ਵੱਡੀ ਮੁਬਾਰਕਬਾਦ ਹੈ ਕਹਿੰਦੇ ਓਮ ਕੜਿਆਣੇ ਵਾਲੇ ਦੇ ਲਈ। ਹਾਂਜੀ ਹਾਂਜੀ ਹਰਪਾਲ ਸੰਧੂ ਜੀ ਕਿੱਥੇ ਆ? ਹਾਂਜੀ ਸੰਧੂ ਸਾਹਿਬ ਫੋਟੋ ਖਿੱਚਿਓ ਜੀ, ਓਮ ਕੜਿਆਣੇ ਵੱਲੋਂ ਬੇਨਤੀ ਹੈ ਤੁਹਾਨੂੰ, ਇੱਥੇ ਖੜ ਕੇ ਫੋਟੋ ਜਿਹੜੀ ਉਹ ਜ਼ਰੂਰ ਖਿੱਚ ਲਈ ਜਾਵੇ। ਪੰਜ ਸੌ ਯੂਰੋ ਦੇ ਨਾਲ ਵੱਡਾ ਸਨਮਾਨ ਕਬੱਡੀ ਦੇ ਪ੍ਰਸਿੱਧ ਬੁਲਾਰੇ ਓਮ ਕੜਿਆਣੇ ਵਾਲੇ ਦਾ ਜਿਹੜਾ ਕੀਤਾ ਜਾ ਰਿਹਾ ਅੱਜ Doaba sports and cultural club ਵੱਲੋਂ। ਬਹੁਤ ਪਿਆਰ ਸਾਡਾ ਇਹ ਭਰਾ ਦਾ ਗੋਪੀ ਗੜੀ ਤਰਖਾਣਾ ਦੇ ਨਾਲ ਨਾਲ ਮਵਜੀਤਪਾਲ ਭਾਊ ਸਿੰਘਾਂ ਦਾ ਵਾਲੇ ਨਾਲ ਬਹੁਤ ਬਹੁਤ ਪਿਆਰੇ। ਦੀਪੇ ਲਸਾੜੇ ਵਾਲੇ ਦਾ ਕਹਿੰਦੇ ਸਨਮਾਨ ਕੀਤਾ ਜਾਣਾ ਵਿਸ਼ੇਸ਼ ਤੌਰ।